ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਆਦਾਬ ਜੀ, ਸਲਾਮ ਜੀ। ਮੇਰਾ ਇਹ ਸੁਨੇਹਾ ਹੈਗਾ ਜੀ ਸਾਡੇ ਚੜ੍ਹਦੇ ਪੰਜਾਬ ਦੇ ਕਿਸਾਨ ਵੀਰਾਂ ਨੂੰ, ਕਿਸਾਨੀ ਖੇਤਰ ਨਾਲ ਜੁੜੇ ਸਾਡੇ ਬਾਪੂ, ਸਾਡੇ ਬਜ਼ੁਰਗ, ਸਾਡੇ ਭਾਈ, ਜਿਨ੍ਹਾਂ ਨੇ ਦਿੱਲੀ ਨੂੰ ਚਾਲੇ ਪਾਏ ਹੋਏ ਨੇ ਜੀ ਇਸ ਸੰਘਰਸ਼ ਨੂੰ, ਜ਼ਮੀਨ ਦੇ ਸੰਘਰਸ਼ ਨੂੰ ਜਿੱਤਣ ਵਾਸਤੇ, ਉਹਨਾਂ ਅੱਗੇ ਅਪੀਲ ਹੈ ਜੀ, ਆਪਣੀ ਜ਼ਿੰਦਗੀ ਦੀ ਬਾਜੀ ਵੀ ਤੁਸੀਂ ਜਿੱਤ ਕੇ ਘਰ ਨੂੰ ਪਰਤਣਾ ਜੀ। ਤੇ ਮੇਰੀ ਦੂਸਰੀ ਅਪੀਲ ਅਗੇਨ ਦੋਨਾਂ ਕਿਸਾਨੀ ਭਾਈਆਂ ਨੂੰ ਹੈ ਜੀ, ਦੋਨੋਂ ਤਰਫ ਦੇ, ਚੜ੍ਹਦੀ ਤੇ ਲਹਿੰਦੇ ਪੰਜਾਬ ਦੇ ਕਿਸਾਨਾਂ ਨੂੰ ਮੇਰੇ ਇੱਕ ਹੱਥ ਜੋੜ ਕੇ ਬੇਨਤੀ ਹੈ, ਅਪੀਲ ਹੈ ਜੀ, ਜਿਵੇਂ ਤੁਸੀਂ ਆਪਣੇ ਘਰ ਦੇ ਵਿੱਚ ਹਰ ਤਰ੍ਹਾਂ ਦੇ ਮਹਿੰਗੇ ਤੋਂ ਮਹਿੰਗੇ ਸੰਦ ਭਾਂਡੇ ਰੱਖਦੇ ਹੋ, ਟਰੈਕਟਰ ਰੱਖਦੇ ਹੋ ਜੀ, ਤੁਸੀਂ ਕੰਬਾਈਨਰ ਰੱਖਦੇ ਹੋ, ਹਰ ਤਰ੍ਹਾਂ ਦਾ ਔਜ਼ਾਰ ਤੁਸੀਂ ਰੱਖਦੇ ਹੋ, ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗਾ, ਤੁਹਾਨੂੰ ਪਤਾ ਹੈ ਉਸ ਤੋਂ ਮਹਿੰਗਾ ਹੈ ਤੁਹਾਡੀ ਜਾਨ। ਤੁਹਾਡੀ ਜਾਨ ਹੈ ਤਾਂ ਤੁਹਾਡਾ ਜਹਾਨ ਹੈ, ਤੁਹਾਡੇ ਪਰਿਵਾਰ ਹੈ, ਖੁਸ਼ੀਆਂ ਨੇ, ਖੇੜੇ ਨੇ, ਵਿਆਹ ਸ਼ਾਦੀਆਂ ਨੇ, ਮੇਲੇ ਨੇ, ਤੁਹਾਡੇ ਨਾਲ ਹੀ ਨੇ ਜੀ। ਇਹ ਔਜ਼ਾਰ ਤਾਂ ਬਣ ਜਾਂਦੇ ਨੇ, ਇਹ ਮਸ਼ੀਨਰੀ ਤਾਂ ਬਣ ਜਾਂਦੀ ਹੈ ਜੀ, ਇਹ ਤੇ ਹਿੰਮਤ ਨਾਲ, ਮਿਹਨਤ ਦੇ ਨਾਲ, ਅੱਲਾ ਦੇ, ਪਰਵਰਦਿਗਾਰ ਦੇ, ਪਰਮਾਤਮਾ ਦੀ ਕਿਰਪਾ ਦੇ ਨਾਲ ਜਦੋਂ ਤੁਹਾਡੀ ਮਿਹਨਤ ਰੰਗ ਲਿਆਉਂਦੀ ਹੈ, ਖੁਸ਼ਬੂ ਖਿਲਾਰਦੀ ਹੈ, ਤਾਂ ਤੁਸੀਂ ਹਰ ਚੀਜ਼ ਖਰੀਦ ਲੈਂਦੇ ਹੋ। ਪਰ ਸਭ ਤੋਂ ਮਹਿੰਗੀ ਚੀਜ਼ ਹੈ ਜੀ ਤੁਹਾਡੀ ਜਾਨ। ਤੁਹਾਡੀ ਜਾਨ ਹੈ ਤਾਂ ਜਹਾਨ ਹੈ। ਤੁਸੀਂ ਹੋ ਤੇ ਅਸੀਂ ਹਾਂ, ਤੁਸੀਂ ਹੋ ਤੇ ਅਸੀਂ ਖਿੜੇ ਰਹਿੰਦੇ ਹਾਂ, ਤੁਸੀਂ ਹੋ ਤੇ ਸਾਡੇ ਘਰਾਂ ਦੇ ਵਿੱਚ ਚੁੱਲ੍ਹੇ ਬਲਦੇ ਨੇ, ਤੁਸੀਂ ਹੋ ਤੇ ਸਾਡੇ ਘਰ ਅੰਨ ਆਉਂਦਾ ਜੀ। ਮੇਰੀ ਬੇਨਤੀ ਹੈ ਜੀ ਦੋਨੋਂ ਤਰ੍ਹਾਂ ਦੇ, ਦੋਨੋਂ ਤਰਫਾਂ ਦੇ, ਦੋਨੋਂ ਪੰਜਾਬ ਦੇ ਕਿਸਾਨਾਂ ਨੂੰ ਕਿ ਤੁਸੀਂ ਜਦੋਂ ਘਰੋਂ ਨਿਕਲਦੇ ਹੋ, ਪਲੀਜ਼ ਪੂਰੀ ਪ੍ਰੋਟੈਕਸ਼ਨ ਲੈ ਕੇ ਘਰੋਂ ਨਿਕਲਿਆ ਕਰੋ ਜੀ, ਪੂਰੀ ਸੇਫਟੀ ਨਾਲ ਘਰੋਂ ਜਾਇਆ ਕਰੋ। ਜਦੋਂ ਤੁਸੀਂ ਖੇਤਾਂ ਨੂੰ, ਆਪਣੀ ਖੱਤਿਆਂ ਨੂੰ, ਤੁਸੀਂ ਆਪਣੀਆਂ ਪੈਲੀਆਂ ਨੂੰ ਕੰਮ ਕਰਨ ਜਾਂਦੇ ਹੋ, ਤੁਸੀਂ ਆਪਣੀ ਗਮ ਬੂਟਸ, ਜਿਨ੍ਹਾਂ ਨੂੰ ਕਹਿੰਦੇ ਨੇ ਰਬੜ ਦੀ ਜੁੱਤੀਆਂ, ਰਬੜ ਦੇ ਬੂਟ, ਗੋਡਿਆਂ ਤੱਕ ਜਿਹੜੇ ਆਉਂਦੇ ਨੇ, ਪਲੀਜ਼ ਉਹ ਪਾ ਕੇ ਜਾਇਆ ਕਰੋ ਜੀ। ਮੌਸਮ ਕਿਹੋ ਜਿਹਾ ਵੀ ਹੋਵੇ, ਗਰਮੀ ਹੋਵੇ, ਸਰਦੀ ਹੋਵੇ, ਬਰਸਾਤ ਹੋਵੇ, ਤੁਸੀਂ ਗਮ ਬੂਟ ਪਾਉਣੇ ਨਾ ਭੁੱਲੋ। ਤੁਸੀਂ ਗਮ ਬੂਟ ਪਾਵੋਗੇ ਤਾਂ ਤੁਹਾਡੀ ਹਿਫਾਜ਼ਤ ਹੈ। ਸਭ ਤੋਂ ਪਹਿਲੇ ਹਿਫਾਜ਼ਤ ਹੈ ਤੁਹਾਡੇ ਤਨ ਦੀ, ਤੁਹਾਡੀ ਦੇਹ ਦੀ। ਤੁਸੀਂ ਗਮ ਬੂਟ ਪਾਉਣੇ ਨੇ ਤੇ ਰਬੜ ਦੇ ਦਸਤਾਨੇ, ਗਲਵਜ਼, ਇਹ ਪਾਉਣੇ ਨੇ, ਕਿਉਂਕਿ ਤੁਸੀਂ ਜਿਹੜਾ ਕੰਮ ਕਰਦੇ ਹੋ ਉਹ ਸਿੱਧੇ ਦਾ ਸਿੱਧਾ ਬੇਸ ਹੈਗਾ ਜੀ ਉਹਦਾ ਬਿਜਲੀ ਤੇ ਪਾਣੀ, ਕਿਉਂਕਿ ਤੁਹਾਡੀ ਜਿਹੜੀ ਜ਼ਮੀਨ ਦਾ ਕੰਮ ਹੈ ਉਹ ਸਿੱਧਾ ਬਿਜਲੀ ਤੇ ਪਾਣੀ ਨਾਲ ਜੁੜਿਆ ਹੋਇਆ ਹੈ। ਤੁਹਾਡੀਆਂ ਮੋਟਰਾਂ ਜਿਹੜੀਆਂ ਨੇ ਉਹ ਬਿਜਲੀ ਨਾਲ ਚੱਲਦੀਆਂ ਨੇ ਤੇ ਬਿਜਲੀ ਦੀਆਂ ਤਾਰਾਂ ਤੁਹਾਡੇ ਮੋਟਰਾਂ ਤੇ ਸਿੱਧੀਆਂ ਆਉਂਦੀਆਂ ਨੇ। ਤੇ ਕਈ ਵਾਰ ਕੀ ਹੁੰਦਾ ਹੈ ਕਿ ਕੋਈ ਤਾਰ ਟੁੱਟੀ ਹੁੰਦੀ ਹੈ, ਰਸਤੇ 'ਚ ਪਈ ਹੁੰਦੀ ਹੈ ਜਾਂ ਖੇਤਾਂ 'ਚ ਡਿੱਗੀ ਹੁੰਦੀ ਹੈ, ਤੁਹਾਨੂੰ ਪਤਾ ਨਹੀਂ ਹੁੰਦਾ, ਭੁੱਲ ਭੁਲੇਖੇ ਤੁਸੀਂ ਹੱਥ ਪਾ ਲੈਂਦੇ ਹੋ ਤੇ ਕਰੰਟ ਲੱਗਣ ਦੇ ਚਾਂਸਸ ਹੁੰਦੇ ਨੇ। ਸਾਡੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਕਈ ਅੱਲਾ ਨੂੰ ਪਿਆਰੇ ਹੋ ਗਏ, ਪਰਮਾਤਮਾ ਨੂੰ ਪਿਆਰੇ ਹੋ ਗਏ, ਕਿਉਂਕਿ ਉਹਨਾਂ ਨੇ ਬਿਜਲੀ ਦੀਆਂ ਤਾਰਾਂ ਨੂੰ, ਨੰਗੀਆਂ ਤਾਰਾਂ ਨੂੰ ਹੱਥ ਪਾ ਲਿਆ।
ਤੁਸੀਂ ਜਦੋਂ ਮੋਟਰ ਚਲਾਉਂਦੇ ਹੋ, ਕਈ ਵਾਰੀ ਉਹ ਤਾਰਾਂ ਨੰਗੀਆਂ ਹੁੰਦੀਆਂ ਨੇ। ਇਸ ਕਰਕੇ ਤੁਸੀਂ ਪ੍ਰੋਪਰ ਉਹਦੀ ਕੋਟਿੰਗ ਕਰਵਾਓ ਤਾਰਾਂ ਦੀ ਤੇ ਆਪਣੀ ਪ੍ਰੋਟੈਕਸ਼ਨ ਲੈ ਕੇ ਘਰੋਂ ਜਾਓ। ਕਿਤੇ ਵੀ ਤੁਸੀਂ ਚੀਜ਼ ਨੂੰ ਹੱਥ ਲਾਉਣਾ, ਬਿਨਾਂ ਰਬੜ ਦੇ ਦਸਤਾਨਿਆਂ ਨੂੰ ਤੁਸੀਂ ਹੱਥ ਨਾ ਲਗਾਓ। ਕਈ ਵਾਰ ਜਾਨਵਰ ਹੁੰਦੇ ਨੇ ਖੇਤਾਂ ਦੇ ਵਿੱਚ ਛੋਟੇ-ਛੋਟੇ, ਜ਼ਹਿਰੀਲੇ ਕੀੜੇ ਹੁੰਦੇ ਨੇ, ਸੱਪ ਸਲੋਟੇ ਹੁੰਦੇ ਨੇ, ਉਹਨਾਂ ਤੋਂ ਵੀ ਪ੍ਰੋਟੈਕਸ਼ਨ ਹੋ ਜਾਂਦੀ ਹੈ ਤੁਹਾਡੀ। ਸਾਡੇ ਪੰਜਾਬ ਦੇ ਵਿੱਚ 20 ਤੋਂ 25% ਜੋ ਮੌਤਾਂ ਹੁੰਦੀਆਂ ਨੇ ਹਰ ਸਾਲ, ਜਾਂ ਤਾਂ ਕਰੰਟ ਲੱਗਣ ਨਾਲ ਹੁੰਦੀਆਂ ਨੇ ਜਾਂ ਸੱਪ ਦੇ ਡੰਗਣ ਦੇ ਨਾਲ। ਜਦੋਂ ਸੱਪ ਡੰਗ ਲੈਂਦਾ, ਬਹੁਤ ਘੱਟ ਚਾਂਸਸ ਹੁੰਦੇ ਆ ਕਿ ਜਾਨ ਬਚਾਈ ਜਾ ਸਕੇ। ਤਾਂ ਉਸ ਤੋਂ ਪਹਿਲਾਂ ਕਿ ਸੱਪ ਡੰਗੇ ਹੀ ਨਾ, ਤੁਸੀਂ ਪਲੀਜ਼ ਰਬੜ ਦੇ ਬੂਟਸ ਗੋਡਿਆਂ ਤੱਕ ਜ਼ਰੂਰ ਪਾ ਕੇ ਜਾਓ ਜੀ। ਤੇ ਆਪਣੇ ਹੱਥਾਂ ਨਾਲ ਕੋਈ ਵੀ ਚੀਜ਼, ਨੰਗੇ ਹੱਥਾਂ ਨਾਲ ਕੋਈ ਵੀ ਕੰਮ ਨਾ ਕਰੋ, ਕਿਉਂਕਿ ਇੱਕ ਤਾਂ ਤੁਹਾਡਾ ਜਾਨਵਰਾਂ ਤੋਂ ਬਚਾਅ ਹੋ ਜਾਏਗਾ, ਜੰਗਲੀ ਜਾਨਵਰਾਂ ਤੋਂ, ਖੇਤਾਂ ਦੇ ਵਿੱਚ ਜੋ ਵੀ ਜੰਗਲੀ ਕੀੜੇ ਹੁੰਦੇ ਨੇ, ਜਾਨਲੇਵਾ ਕੀੜੇ, ਜ਼ਹਿਰੀਲੇ ਕੀੜੇ, ਉਹਨਾਂ ਤੋਂ ਬਚਾਅ ਹੋਏਗਾ। ਤੀਜਾ ਬਚਾਅ ਹੋਏਗਾ ਤੁਹਾਡਾ ਫੰਗਸ ਤੋਂ, ਕਿਉਂਕਿ ਖੇਤਾਂ ਦੇ ਵਿੱਚ ਬਹੁਤ ਤਰ੍ਹਾਂ ਦੇ ਕੀੜੇ ਨੇ ਜੋ ਤੁਹਾਨੂੰ ਅੱਖਾਂ ਦੇ ਨਾਲ, ਨੇਕਡ ਅੱਖਾਂ ਦੇ ਨਾਲ, ਨੰਗੀਆਂ ਅੱਖਾਂ ਨਾਲ ਨਹੀਂ ਦਿਖਦੇ। ਉਹ ਫੰਗਸ ਦੇ ਨਾਲ ਕੀ ਹੁੰਦਾ, ਤੁਹਾਡੇ ਨਹੁੰ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ, ਤੁਹਾਡੇ ਹੱਥ ਖਰਾਬ ਹੋ ਜਾਂਦੇ ਆ, ਤੁਹਾਡੇ ਹੱਥਾਂ ਦੀਆਂ ਬਹਿਈਆਂ ਫਟ ਜਾਂਦੀਆਂ ਨੇ। ਬਹਿਈਆਂ ਫਟਣ ਦੇ ਨਾਲ ਤੁਹਾਡੇ ਹੱਥਾਂ ਦੇ ਵਿੱਚ ਤੁਹਾਡੀ ਉਹ ਫੰਗਸ ਚਲੀ ਜਾਂਦੀ ਹੈ। ਇਸ ਕਰਕੇ ਗਲਵਸ ਪਾਉਣ ਨਾਲ ਤੁਹਾਡੀ ਬਹੁਤ ਪ੍ਰੋਟੈਕਸ਼ਨ ਹੋਏਗੀ। ਤੇ ਮੇਰੀ ਸਰਕਾਰ ਅੱਗੇ ਵੀ ਇਹੀ ਅਪੀਲ ਹੈ ਕਿ ਤੁਹਾਨੂੰ ਇਹ ਮੁਫਤ ਦੇ ਵਿੱਚ ਉਪਲਬਧ ਹੋਣ ਗਲਵਸ, ਰਬੜ ਦੇ ਗਲਵਸ ਤੇ ਰਬੜ ਦੇ ਗਮ ਬੂਟਸ, ਤਾਂ ਕਿ ਤੁਹਾਡੀ ਉਮਰ ਵੀ ਲੰਬੀ ਹੋਵੇ, ਤੁਸੀਂ ਹੱਸ ਖੇੜੇ ਆਪਣੇ ਬੱਚਿਆਂ ਦੇ ਨਾਲ ਵੰਡਦੇ ਰਹੋ ਤੇ ਤੁਹਾਡੀਆਂ ਲੰਬੀਆਂ ਉਮਰਾਂ ਹੋਣ। ਤੇ ਬਾਕੀ ਮੇਰੀ ਜੋ ਗੁਜ਼ਾਰਿਸ਼ ਹੈ ਸਰਕਾਰ ਅੱਗੇ, ਉਹਦੇ ਵਾਸਤੇ ਮੈਂ ਨਵੀਂ ਵੀਡੀਓ ਬਣਾਵਾਂਗੀ ਭਗਵੰਤ ਮਾਨ ਸਰਕਾਰ ਅੱਗੇ, ਕਿ ਮੇਰੇ ਥੋੜ੍ਹੀਆਂ ਬੇਨਤੀਆਂ ਨੇ, ਜੇ ਉਹ ਕਬੂਲ ਕਰ ਲੈਣ ਤੇ ਸਾਡੇ ਪੰਜਾਬ ਦਾ ਬਹੁਤ ਭਲਾ ਹੋ ਜੇ। ਬਾਕੀ ਪਲੀਜ਼ ਤੁਸੀਂ ਮੇਰੀ ਆਪਣੀ ਛੋਟੀ ਭੈਣ ਸਮਝ ਕੇ ਮੇਰੀ ਇਹ ਬੇਨਤੀ ਨੂੰ ਮਨਜ਼ੂਰ ਕਰਨਾ ਜੀ। ਇਹਨੂੰ ਐਵੇਂ ਹੀ ਤੁਸੀਂ ਜਾਣ ਨਾ ਦੇਣਾ। ਤੁਹਾਡੀ ਛੋਟੀ ਭੈਣ ਦੇ ਮਨ ਵਿੱਚ ਬਹੁਤ ਸੋਹਣੇ ਖਿਆਲ ਆਏ ਤੁਹਾਡੇ ਵਾਸਤੇ ਕਿ ਤੁਹਾਡੇ ਨਾਲ ਸ਼ੇਅਰ ਕੀਤੇ ਜਾਣ ਤਾਂ ਕਿ ਤੁਹਾਡੀ ਪ੍ਰੋਟੈਕਸ਼ਨ ਹੋ ਸਕੇ। ਪਲੀਜ਼ ਤੁਸੀਂ ਇਹਨੂੰ ਆਪਣੇ ਧਿਆਨ ਦੇ ਵਿੱਚ ਲਿਆ ਕੇ ਇਹਨੂੰ ਤੁਸੀਂ ਕੋਸ਼ਿਸ਼ ਕਰਨਾ ਅਪਣਾਉਣ ਦੀ।